ਕੌਣ ਹੈ ਤੁਹਾਡਾ ਇੰਚਾਰਜ? ਕੌਣ ਹੈ? ਡਿਪੂ ਹੋਲਡਰ ਕਿੱਥੇ ਹੈ? ਇਹ ਕੀ ਤਰੀਕਾ ਬਈ, ਸੜਕ ਦੇ ਵਿੱਚ ਤੁਸੀਂ ਲਾਈਨਾਂ ਲਾਈਆਂ ਹੋਈਆਂ ਬੰਦਿਆਂ ਦੀਆਂ? ਮੈਨੂੰ ਗੱਲ ਸਮਝਾ ਬਈ, ਇਹ ਭੀਖ ਲੈਣ ਆਏ ਹੋਏ ਆ? ਨਹੀਂ, ਜਿੱਥੇ ਜਾਂ ਤਾਂ ਤੁਸੀਂ ਸੁਣ ਲਓ ਮੇਰੀ ਗੱਲ, ਜਾਂ ਤਾਂ ਪ੍ਰੋਪਰ ਪ੍ਰਬੰਧ ਕਰੋ ਚੱਜ ਨਾਲ।
ਭਾਜੀ ਕੁਲਦੀਪ ਠੀਕ ਹੈ ਜੀ।
ਤੁਸੀਂ ਮਤਲਬ ਦਾਣੇ ਦੇ ਰਹੇ ਹੋ, ਪਰ ਕੋਈ ਤਰੀਕਾ ਹੈਗਾ? ਸੜਕ ਦੇ ਵਿੱਚ ਕੋਈ ਬੱਚਾ ਥੱਲੇ ਆ ਜਾਵੇ, ਕੋਈ ਹਾਦਸਾ ਹੋ ਜਾਵੇ।
ਸਹੀ ਗੱਲ ਹੈ ਜੀ, ਅੱਗੇ ਸ਼ਿਕਾਇਤ
ਗੱਡੀ ਕਿੱਦਾਂ ਨਿਕਲੀ? ਨਹੀਂ ਗੱਡੀ ਬੜੀ ਤੇ ਪਹਿਲਾਂ ਕਣਕ ਅੰਦਰ ਲਾਓ, ਬਾਅਦ ਵਿੱਚ ਵੰਡਣੀ ਸ਼ੁਰੂ ਕਰੋ।
ਗੱਡੀ ਜਾਂਦੀ ਆ, ਗੱਡੀ ਜਾਂਦੀ ਆ ਸਾਡੀ।
ਤੁਸੀਂ ਟਰੱਕ ਖੜਾ ਕੀਤਾ ਹੋਇਆ, ਜਾਂ ਤਾਂ ਇਹਨੂੰ ਲਹਾ ਲਓ ਕਿਸੇ ਪਾਸੇ। ਇੱਥੇ ਆ ਦੇਖੋ ਤੁਸੀਂ, ਬੱਚੇ ਥੱਲੇ ਆ ਜਾਵੇ, ਕੋਈ ਬਜ਼ੁਰਗ ਦੇ ਤਰੀਕੇ ਨਾਲ ਕਰੋ। ਲਿਆਓ ਪਰਚੀਆਂ ਕਿੱਥੇ ਨੇ? ਪਰਚੀ ਖਵਾ ਦੇ। ਕੋਈ ਜੀਆਂ ਦਾ ਵਾਧਾ ਘਾਟਾ ਤਾਂ ਨਹੀਂ ਹੈ ਕੋਈ?
ਜਿਹੜਾ ਉਹਦੇ ਕੱਟ ਦਿੰਦੇ ਆ।
ਜੀ ਵੱਧ ਹੋਣ
ਇੱਧਰ ਹੋ ਜਾ ਪਿੱਛੇ ਨੂੰ।
ਜਿਹੜਾ ਬਾਹਰ ਗਿਆ
ਕੱਟ ਹੋ ਗਏ।
ਹਾਂਜੀ, ਕੱਟ ਗਏ।
ਕੇਵਾਈਸੀ ਹੋ ਗਈ ਹੈ?
ਹਾਂਜੀ।
ਕੇਵਾਈਸੀ ਜਿਹੜੀ ਕੇਵਾਈਸੀ ਹੋਈ ਹੈ ਨਾ, ਉਹਦੀ ਰਿਪੋਰਟ ਮੈਨੂੰ ਭੇਜੀ, ਠੀਕ ਹੈ?
ਹਾਂਜੀ।
ਜਿੰਨੇ ਜੀ ਬਾਕੀ ਬਚੇ ਆ, ਉਹਨਾਂ ਦੀ ਮੈਨੂੰ ਰਿਪੋਰਟ ਦੇਣੀ ਤੁਸੀਂ ਕੇਵਾਈਸੀ, ਠੀਕ ਹੈ?
ਆ ਜੀ ਸਾਡੀ
ਪੀਡੀਐਫ ਭੇਜ ਦੇਣੀ।
ਨਹੀਂ ਬਾਕੀ ਵੀ ਖਾਲਣੀ
ਕੇਵਾਈਸੀ ਵਾਲੀ ਲਿਸਟ ਭੇਜਣੀ, ਫਿਰ ਮੈਂ ਦੇਖਦੀ ਹਾਂ ਕੱਟ ਹੋਇਆ ਕਿ ਨਹੀਂ ਕੱਟ ਹੋਇਆ, ਠੀਕ ਹੈ
ਠੀਕ ਆ।
ਜੀ। ਆ ਸਾਡੇ ਦੋ ਬੱਚਿਆਂ ਨੂੰ ਨਹੀਂ ਮਿਲਦੀ।
ਤਿੰਨ ਯੂਨਿਟ ਹੈ? ਪਹਿਲਾਂ ਤੋਂ ਤਿੰਨ ਹੈ?
ਹਾਂਜੀ ਹਾਂਜੀ।
ਕਦੋਂ ਤੋਂ ਤਿੰਨ ਦੇ ਮਿਲਦੇ?
ਹਾਂਜੀ।
ਕਦੋਂ ਤੋਂ ਤਿੰਨ ਦੇ ਤਿੰਨਾਂ ਜਣੇ?
ਕਾਫੀ ਦੇਰ ਹੋ ਗਈ ਜੀ।
ਦੋ ਬੱਚੇ ਇਹਨਾਂ ਦੇ ਕੱਟ ਹੋਏ ਆ ਨਾਲੇ?
ਕੱਟੇ
ਪਹਿਲਾਂ ਤੋਂ ਨਹੀਂ ਲੱਗ
ਲਾਗੂ ਨਹੀਂ ਹੋਏ, ਐਡ ਨਹੀਂ ਹੋਏ ਹਜੇ। ਐਡ ਕੋਈ ਨਹੀਂ ਕਰਵਾਉਂਦੇ ਤੁਹਾਡੇ।
ਜਦੋਂ ਨਾ ਜਦੋਂ ਜਾਂਦੇ ਦਫ਼ਤਰ ਤੇ ਦੋ ਬੱਚਿਆਂ ਦੇ ਨਾਂ ਹੀ ਨਹੀਂ ਚੜ੍ਹਦੇ ਗੇ।
ਮੈਡਮ ਖੁੱਲਦੀ ਨਹੀਂ, ਸਾਈਡ ਨਹੀਂ।
ਕਿ ਦੁਬਈ ਦੁਬਈ ਵਾਲਿਆਂ ਦੇ ਦਾਣੇ ਨਹੀਂ
ਸਾਰਿਆਂ ਦੇ ਕੱਟੇ ਹੋਏ ਆ ਜੀ।
ਕਿਸੇ ਦੁਬਈ ਵਾਲੇ ਤੇ ਕਿਸੇ ਅਰਬ ਕੰਟਰੀ ਵਾਲੇ ਦੇ ਦਾਣੇ ਨਹੀਂ ਕੱਟੇ। ਦਿਹਾੜੀਆਂ ਕਰਦੇ ਆ।
ਕੇਵਾਈਸੀ ਨਹੀਂ ਐਕਚੁਅਲੀ ਨਾ ਡਿਮਾਂਡ ਕਰਦੇ ਕੇਵਾਈਸੀ ਦੀ।
ਤੁਸੀਂ ਡਿਮਾਂਡ ਪਾਓ ਹੀ ਨਾ ਉਹਦੇ ਵਿੱਚ।
ਇੱਧਰਲੇ ਪਾਸੇ।
ਮੈਂ ਇਹ ਹਜੇ ਹੋਇਆ ਤਾਂ ਨਹੀਂ ਹੈ?
ਨਹੀਂ।
ਇੰਪਲੀਮੈਂਟ ਤਾਂ ਨਹੀਂ ਹੋਇਆ?
ਅੱਜ ਇਕੱਤੀ ਤੱਕ ਲਾਗੂ ਆ।
ਕਿਸੇ ਦੁਬਈ ਵਾਲੇ ਦੇ
ਆ ਸਾਡੇ ਸਾਰਿਆਂ ਦੇ ਜੀਆਂ ਦੇ ਨਾਂ ਵਿੱਚ ਪੰਜਾਂ ਦੇ ਬੋਲਦੇ ਆ ਤੇ ਦਿੰਦੇ ਚੌਂ
ਇਹਨੂੰ ਪੂਰੀ ਗੱਲ ਕਰ ਲਓ ਜੀ।
ਇਹ ਇਹ ਥੋੜਾ ਜਿਹਾ ਸਰਪੰਚ ਆਇਆ ਕਿ ਨਹੀਂ ਮਗਰ?
ਦਿੰਦੇ ਚੌਂ ਨੂੰ ਪਹਿਲਾਂ ਦਿੰਦੇ ਸੀ, ਮਦਦ ਮਿਲੀ ਨੀ ਦੋ ਕੁ ਵਾਰੀ ਬਾਅਦ ਸਾਡੀ ਮਦਦ ਦਿੱਤੀ।
ਤੁਸੀਂ ਇੱਕ ਤਾਂ ਮੈਨੂੰ ਲਿਸਟ ਭੇਜਣੀ ਹੈ।
ਠੀਕ ਹੈ ਜੀ।
ਦੂਸਰਾ, ਜਿੰਨੇ ਦੁਬਈ ਵਾਲੇ ਆ, ਕਿਸੇ ਦਾ ਨਾਮ ਨਹੀਂ ਕੱਟਣਾ।
ਠੀਕ ਹੈ।
ਲੇਬਰ ਕਰਦੇ ਆ ਉਹ ਲੋਕ ਉੱਥੇ।
ਠੀਕ ਹੈ।
ਸਮਝ ਗਏ ਮੇਰੀ ਗੱਲ?
ਹਾਂਜੀ ਹਾਂਜੀ।
ਕੇਵਾਈਸੀ ਸਿਰਫ ਕੈਨੇਡਾ ਅਮਰੀਕਾ ਵਾਲੇ ਜਿਹੜੇ ਛੱਡ ਕੇ ਚਲੇ ਗਏ ਉਹਨਾਂ ਵਾਸਤੇ ਆ।
ਠੀਕ ਹੈ ਜੀ।
ਦੁਬਈ ਦੁਬਈ ਵਾਲਿਆਂ ਦੀ, ਕਿਸੇ ਅਰਬ ਕੰਟਰੀ ਵਾਲੇ ਦੇ ਦਾਣੇ ਨਹੀਂ ਕੱਟਣੇ।
ਠੀਕ।
ਤੇਰੀ ਰਿਸਪੌਂਸਿਬਿਲਟੀ ਫਿਕਸ ਹੋ ਜੂ, ਨਹੀਂ ਤਾਂ ਹੁਣੇ ਕੱਟਦੇ ਉਹਨਾਂ ਨੂੰ, ਕੱਟ ਮਾਰ ਜਿਹੜੇ ਦੁਬਈ ਵਾਲੇ।
ਇੱਕ ਦੀਦੀ ਆਹ ਵਾਲਾ।
ਕਿੰਨੇ ਪਿੰਡਾਂ ਦੀ ਕੇਵਾਈਸੀ ਕੀਤੀ ਆ?
ਚਾਰ ਤਿੰਨਾਂ ਦੀ ਕੀਤੀ ਹੈ ਜੀ।
ਇਹਨਾਂ ਦੀ ਆਪ ਤੋਂ ਨੇ।
ਤਿੰਨਾਂ ਦੇ ਵਿੱਚ ਦੁਬਈ ਵਾਲਿਆਂ ਦੇ ਗੰਢ ਮਾਰ ਕਿਸੇ ਦਾ।
ਠੀਕ ਹੈ। ਹਾਂਜੀ।
ਕੋਈ ਨਹੀਂ, ਠੀਕ ਹੋ ਜਾਊਗਾ ਜੀ, ਦੁਬਾਰਾ ਕਰਵਾ ਦਿਓ ਦਾਣੇ ਨਾ।
ਠੀਕ ਆ, ਠੀਕ ਆ।
ਅਜੇ ਪਿੱਛੋਂ ਕੱਟ ਨਹੀਂ ਹੋਏ।
ਹਾਂ।
ਸੁਣ ਮੇਰੀ ਗੱਲ, ਅਜੇ ਪਿੱਛੋਂ ਕੇਵਾਈਸੀ ਹੋਈ ਨਹੀਂ ਤੇ ਤੁਸੀਂ ਦਾਣੇ ਪਹਿਲੇ ਕੱਟ ਦੇਣੇ ਸ਼ੁਰੂ ਕਰ ਦਿੱਤੇ।
ਠੀਕ।
ਇਹ ਚਿਰ ਦੇ ਕੱਟੇ ਹੋਏ ਆ ਜੀ ਏਦਾਂ ਹੀ।
ਇਕੱਤੀ ਤੱਕ ਲਾਗੂ ਹੈ ਜੀ।
ਅਜੇ ਨਹੀਂ ਲਾਗੂ, ਅਜੇ ਕੇਵਾਈਸੀ ਲਾਗੂ ਨਹੀਂ ਹੋਈ।
ਠੀਕ ਹੈ ਜੀ।
ਤੁਸੀਂ ਦਾਣੇ ਪਹਿਲੇ ਕੱਟ ਦਿੰਦੇ ਹੋ।
ਤੇ ਮੈਡਮ ਜੀ
ਇੱਕ ਮਿੰਟ,
ਚੁੱਪ ਕਰੋ ਤੁਸੀਂ, ਚੁੱਪ ਕਰੋ।
ਜਬ ਜਬ
ਕੇਵਾਈਸੀ ਹਜੇ ਲਾਗੂ ਨਹੀਂ ਹੋਈ, ਦਾਣੇ ਕਿਉਂ ਕੱਟ ਦੇ ਰਹੇ ਹੋ?
ਹਾਂਜੀ ਮੈਡਮ। ਕੇਵਾਈਸੀ ਕੀਤੀ ਹੈ, ਪਿਛਲੀ ਵਾਰੀ ਕੀਤੀ ਹੈ ਜੀ।
ਲਾਗੂ ਨਹੀਂ ਹੋਈ ਹਜੇ।
ਠੀਕ ਹੈ।
ਸਿਰਫ ਤੁਹਾਨੂੰ ਰਿਕਾਰਡ ਲੈਣ ਲਈ ਕਿਹਾ।
ਹਾਂਜੀ ਹਾਂਜੀ।
ਦਾਣੇ ਹਜੇ ਕਿਸੇ ਦੇ ਨਹੀਂ ਕੱਟੇ।
ਠੀਕ ਹੈ।
ਕਿਉਂ ਬੰਦ ਕੀਤੇ? ਸਭ ਨੂੰ ਦਾਣੇ ਦਿਓ, ਲੈ ਕੇ ਜਾਣਾ ਜਿਹਦੇ ਜਿਹਦੇ ਕੱਟੇ।
ਠੀਕ ਆ ਜੀ।
ਠੀਕ ਆ, ਠੀਕ ਆ।
ਠੀਕ ਹੈ, ਸਮਝ ਗਏ ਮੇਰੀ ਗੱਲ?
ਠੀਕ ਆ। ਹਾਂਜੀ ਹਾਂਜੀ। ਠੀਕ ਹੈ।
ਨੇਰ ਪਾਇਆ ਤੁਸੀਂ, ਅਜੇ ਲਾਗੂ ਹੀ ਕੁਛ ਨਹੀਂ ਹੋਇਆ, ਤੁਸੀਂ ਕਿੱਦਾਂ ਦਾਣੇ?